कैश ले गए, जो भी थोड़ा बहुत कैश था, कैश ज़्यादा नहीं था लेकिन ज्वेलरी ले गए। और अफसोस की बात है कि दिन दिहाड़े हुआ है।
सर, ये भी ये भी सामने आ रहा है कि करीब दो घंटे भी वो यहाँ पर रहे और उन्होंने पूरा
ऐसा ग्यारह बजे के आए हुए एक बजे तक करीब रहे वो लोग, दो घंटे रहे।
जी।
कैसा ये सेफ्टी है?
बड़ी हैरानी की बात है सर कि दिन दिहाड़े और पूरी सोसाइटी के बीच में इस तरह की चीज हुई है।
हाँ हाँ, अभी पुलिस जांच कर रही है, इन्होंने अपना काम किया है, सीसीटीवी कैमरा अड़ोसी पड़ोसियों के देखे हैं, देख रहे हैं।
बिल्कुल। वो सारा देखा जा रहा है। जी।
तो।
ਇੱਥੇ ਜਿਹੜਾ ਹੈਗਾ ਮੌਕਾ ਦੇਖਣ ਆਏ ਹਾਂ। ਐਸਐਚਓ ਜ਼ੀਰਕਪੁਰ ਦੇ ਕੋਲੇ ਕੰਪਲੇਂਟ ਆਈ ਸੀਗੀ ਕਿ ਇੱਥੇ ਅ, ਕੁਝ ਅਣਪਛਾਤੇ ਲੋਕਾਂ ਨੇ ਇੱਥੇ ਆ ਕੇ ਚੋਰੀ ਕੀਤੀ ਹੈ ਤੇ ਅਸੀਂ ਸਭ ਤੋਂ ਪਹਿਲਾਂ ਇੱਥੇ ਐਸਐਚਓ ਸਾਹਿਬ ਪਹੁੰਚੇ ਨੇ ਗੋਇਲ ਹਾਊਸ। ਇਹ ਘਰ ਦੇ ਵਿੱਚ ਤਿੰਨ ਮੈਂਬਰ ਸੀਗੇ ਉਸ ਵੇਲੇ। ਹੁਣ ਤੱਕ ਥੋੜਾ ਜਿਹਾ because ਡਰੇ ਹੋਏ ਸੀਗੇ, ਅਨਸ਼ੋਰ ਸੀਗੇ ਕਿੰਨੇ ਬੰਦੇ ਸੀਗੇ, ਚਾਰ ਜਾਂ ਪੰਜ ਦੇ ਵਿੱਚ। ਹੁਣ ਅਸੀਂ ਇਹਨੂੰ ਇਸ ਵੈਰੀਫਾਈ ਕਰ ਚੁੱਕੇ, ਚਾਰ ਬੰਦੇ ਆਏ ਸੀਗੇ ਤੇ ਉਹਨਾਂ ਨੇ ਤਿੰਨ ਜਾਣੇ ਸੀਗੇ ਘਰ ਦੇ ਅੰਦਰ ਤੇ ਇਹਨਾਂ ਨੂੰ ਅ, ਡਰਾ ਕੇ ਇਹਨਾਂ ਨੂੰ ਆਫ ਕੋਰਸ ਕਿਹਾ ਵੀ ਜੋ ਤੁਹਾਡੇ ਕੋਲ ਹੈਗੀ ਹੈ ਕੋਈ ਵੈਲਿਊਏਬਲ ਚੀਜ਼, ਤੁਹਾਨੂੰ ਦਿੱਤੀ ਜਾਵੇ। ਕੁਛ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਗੱਲ ਸਾਹਮਣੇ ਆਈ ਹੈ ਕਿ ਕੁਛ ਸੋਨਾ ਚੋਰੀ ਹੋਇਆ ਤੇ ਉਹਦੀ ਕੀ ਕੁਆਂਟੀਟੀ ਹੈ, ਕੀ ਕੀਮਤ ਹੈ, ਉਹਨੂੰ ਵੈਰੀਫਾਈ ਕਰ ਰਹੇ। ਫਿੰਗਰਪ੍ਰਿੰਟ ਵਾਲੀ ਜਿਹੜੀ ਸਾਡੀ ਟੀਮ ਆਈ ਹੋਈ ਹੈ, ਫੋਰੈਂਸਿਕ ਟੀਮ ਵੀ ਪਹੁੰਚੀ ਹੋਈ ਹੈ, ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਸੀਂ ਤਿੰਨ ਚਾਰ ਐਂਗਲਸ ਤੇ ਕੰਮ ਚ- ਇਹਦੇ ਤੇ ਕਰ ਰਹੇ ਹਾਂ। ਸਾਰੀ ਸੀਸੀਟੀਵੀ ਜਿਹੜੀ ਫੁਟੇਜ ਵਗੈਰਾ ਹੈ, ਫੋਨ ਡੰਪ ਤੇ ਹੋਰ ਅ, ਜਿਹੜਾ ਵੀ ਅ, ਇਹ ਜਿਸ ਐਵੀਡੈਂਸ ਨੂੰ ਰੀਕ੍ਰੀਏਟ ਕਰ ਰਹੇ ਹਾਂ because ਹਾਂਜੀ, ਕੈਸ਼ ਦਾ ਕੰਪੋਨੈਂਟ ਘੱਟ ਹੈਗਾ ਤੇ ਹਜੇ ਸ਼ੋਰ ਨਹੀਂ ਹੈਗੇ ਹਜੇ ਆਪਣਾ, because ਹੁਣੇ ਗੱਲ ਹੋਈ ਹੈ ਤੇ ਹਜੇ ਇਹਨੂੰ ਸਾਰਾ ਵੈਰੀਫਾਈ ਕਰ ਰਹੇ ਆਪਣਾ ਸਾਰਾ।
ma'am, cash ਵੀ ਹੈਗਾ ਜੀ ਉਹਨਾਂ ਕੋਲ ਕੁਛ? ਕੈਸ਼ ਵੀ ਚੋਰੀ ਹੋਇਆ ਮੈਮ ਜੀ। ਗੋਲਡ ਦੀ ਕੁਆਂਟੀਟੀ ਕਿੰਨੀ ਕੁ ਸੀਗੀ ma'am?
They are not able to exactly say ਕਿ ਅ, ਕਿੰਨੀ ਸੀਗੀ,
ਉਹ
ਮੈਮ ਹੈ
ਪਰ
ਗਨ ਪੁਆਇੰਟ ਵੀ ਹੈ, ਗਨ ਗਨ ਵਗੈਰਾ ਅਸਲਾ ਹੈਗਾ ਸੀ?
ਨਹੀਂ ਨਹੀਂ ਇਹਦੇ ਵਿੱਚ ਇਹ ਗੱਲ ਹੈਗੀ ਹੈ ਕਿ ਇਹਦਾ ਉਹਨਾਂ ਨੇ ਇਹਨਾਂ ਨੂੰ ਡਰਾਇਆ ਤੇ ਇਹਨਾਂ ਨੂੰ ਇਹ ਕਿਹਾ ਵੀ ਅਸੀਂ ਅ, ਮਤਲਬ ਤੁਸੀਂ ਸਾਨੂੰ ਜੋ ਵੀ ਜਿੱਦਾਂ ਹੁੰਦਾ ਇੱਕ ਚੋਰੀ ਦੇ ਵਿੱਚ।
ਮੈਮ, ਜਿਵੇਂ ਕਿ ਇਹ ਮੁਥੂਟ ਫਾਈਨੈਂਸ ਕੰਮ ਕਰਦੇ ਨੇ ਤੇ ਇਹਨਾਂ ਦਾ ਪਰਸਨਲ ਸੋਨਾ ਚਾਂਦੀ ਸੀ ਜਾਂ ਬੈਂਕ ਦਾ ਵੀ ਕੁਝ ਹੈ ਸੀਗਾ?
ਤੇ ਨਹੀਂ ਨਹੀਂ, ਇਹ ਤਾਂ ਪਰਸਨਲ ਸੀਗਾ, ਪਰਸਨਲ ਸੀਗਾ ਇਹਨਾਂ ਦਾ।
ਪਰਸਨਲ ਸੀ।
ਤੇ
ਮੈਮ, ਪਿਸਟਲ ਹਥਿਆਰ ਵੀ ਸੀਗੇ ਉਹਨਾਂ ਕੋਲ, ਪਤਾ ਲੱਗਿਆ ਸੀਗਾ ਜੀ।
ਨਹੀਂ, ਇਹਨਾਂ ਦਾ ਇਹ ਕਿਉਂਕਿ ਜੀ ਇਹਨਾਂ ਦਾ ਨਾ because ਹਜੇ ਥੋੜੇ ਡਰੇ ਹੋਏ ਨੇ ਜਿਹੜੇ ਇਹਦੇ ਚ ਅ, ਅ, ਜਿਹੜਾ ਤੀਜੀ ਇਹਦੇ ਵਿੱਚ ਇਨਵੋਲਵਡ ਹੈਗੀ ਆ, ਉਹਨੂੰ ਵੀ ਪੁੱਛ ਰਹੇ ਹਾਂ ਅਸੀਂ, ਅ, ਜਿਹੜੀ ਲੇਡੀ ਹੈ ਕੰਮ ਵਾਲੀ, ਉਹਨੂੰ ਵੀ ਵੈਰੀਫਾਈ ਕਰ ਰਹੇ ਹਾਂ ਤੇ ਇਹ ਹਜੇ ਮੈਟਰ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਇਹਦੇ ਵਿੱਚ ਕੀ ਹਥਿਆਰ ਸੀ, ਕਿੰਨੇ ਹਥਿਆਰ ਸੀ, ਉਹਨੂੰ ਅਸੀਂ ਹਜੇ we are checking it.
Ma'am, C C T V ਦੇ ਵਿੱਚ ਕੋਈ ਕਲੂ ਮਿਲਿਆ ਜੀ ਇਹੋ ਜਿਹਾ ਪਤਾ ਲੱਗ ਸਕਦਾ ਹੋਵੇ ਜਰਾ?
ਜੀ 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 ਸਾਨੂੰ ਇਹ ਪਤਾ ਚੱਲਿਆ ਹੈਗਾ ਜਿਹੜਾ ਮੈਂ ਤੁਹਾਨੂੰ ਦੱਸਿਆ, ਦੋ ਅ, ਮੋਟਰਸਾਈਕਲ ਨੇ, ਦੋ ਦੋ ਮੁੰਡੇ ਉਹਦੇ ਤੇ ਬੈਠੇ ਨੇ ਨੇੜੇ ਤੇੜੇ ਦੇ। ਹੁਣ ਤੱਕ ਜੋ ਸੀਸੀਟੀਵੀ ਅਸੀਂ ਹੁਣ ਤੱਕ ਚੈੱਕ ਕੀਤਾ ਤੇ ਅ, ਮੂੰਹ ਢਕੇ ਹੋਏ ਨੇ, ਹੈਲਮਟ ਵਗੈਰਾ ਪਾਏ ਹੋਏ ਨੇ। ਐਗਜ਼ੈਕਟਲੀ ਉਹਨਾਂ ਨੂੰ ਕਰਨੀ, ਪਰ ਸਾਨੂੰ ਉਮੀਦ ਹੈ, ਕਿਉਂਕਿ ਅਸੀਂ ਤਿੰਨ ਚਾਰ ਐਂਗਲਸ ਤੇ ਦੋ ਤਿੰਨ ਟੀਮਾਂ ਅਸੀਂ ਕੰਮ ਕਰ ਰਹੇ ਹਾਂ, ਕਿ ਅਸੀਂ ਜਲਦ ਹੀ ਇਹਨੂੰ ਜੋ ਅ,
ਮੈਮ, ਅੰਦਰ ਕਿੱਦਾਂ ਵੜੇ? ਜਿੱਦਾਂ ਇਸ ਗੇਟ ਲੱਗੇ ਹੋਏ ਆ, ਹਰੇਕ ਬੰਦੇ ਨੂੰ ਆਪਾਂ ਦੇਖ ਕੇ ਕੁੰਡਾ ਖੋਲਦੇ ਵੀ ਨਹੀਂ ਹੈਗੇ ਤੇ।
ਨਹੀਂ, ਕੁੰਡਾ ਨਹੀਂ ਸੀ ਲੱਗਿਆ, ਖੁੱਲਾ।
ਅੱਛਾ, ਸਾਰਾ ਖੁੱਲ੍ਹਾ ਸੀਗਾ ਜੀ।
ਇਹ ਕਿੰਨਾ ਚਿਰ ਇਹਨਾਂ ਨੂੰ ਬੰਧਕ ਬਣਾ ਕੇ ਰੱਖਿਆ ਗਿਆ ਜੀ?
ਇਹ ਜੀ ਜੋ ਸੀਸੀਟੀਵੀ, ਇਹ ਥੋੜਾ ਜਿਹਾ ਜ਼ਿਆਦਾ ਟਾਈਮ ਦੱਸ ਰਹੇ ਸੀ, ਕਿਉਂਕਿ ਇਨਸਾਨ ਜਦੋਂ ਡਰਿਆ ਹੁੰਦਾ ਹੈ ਥੋੜਾ ਟਾਈਮ ਵੱਧ ਲੱਗਦਾ ਹੈ, ਪਰ ਅ, ਅਸਲ ਦੇ ਵਿੱਚ ਗਿਆਰਾਂ ਵੱਜ ਕੇ ਪੰਜਾਹ ਮਿੰਟ ਤੋਂ ਲੈ